ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਪਾਣੀਆਂ ਦੇ ਮਸਲੇ ਨੂੰ ਲੈ ਕੇ। ਪਾਣੀਆਂ ਦੇ ਮਸਲੇ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਅੱਜ ਇੱਕ ਰੋਜ਼ਾ ਸੈਸ਼ਨ ਇਜਲਾਸ ਜਿਹੜਾ ਉਹ ਸੱਦਿਆ ਗਿਆ ਸੀ, ਜਿਹਦੇ ਵਿੱਚ ਵੱਖ-ਵੱਖ ਮੰਤਰੀ ਸਾਹਿਬਾਨਾਂ ਨੇ, ਐਮਐਲਏ ਸਾਹਿਬਾਨਾਂ ਨੇ ਤੇ ਸਾਰੇ ਸੈਸ਼ਨ ਦੇ ਅਧਿਕਾਰੀ ਸਾਹਿਬਾਨਾਂ ਨੇ ਅੱਜ ਪਾਣੀਆਂ ਦੇ ਮਸਲੇ ਨੂੰ ਲੈ ਕੇ ਜਿਹੜੀ ਆ ਗੱਲਬਾਤ ਕੀਤੀ ਹੈ। ਕੀ ਗੱਲਬਾਤ ਹੋਈ ਹੈ? ਕੀ ਵਾਕਈ ਪਾਣੀਆਂ ਦਾ ਮਸਲਾ ਕੋਈ ਹੱਲ ਹੋਵੇਗਾ ਜਾਂ ਫਿਰ ਇਸੇ ਤਰ੍ਹਾਂ ਜਿਹੜੀ ਆ ਬਿਆਨਬਾਜ਼ੀ ਰਹੇਗੀ? ਕੀ ਪੰਜਾਬ ਹਰਿਆਣਾ ਨੂੰ ਪਾਣੀ ਦੇਵੇਗਾ ਜਾਂ ਇਸੇ ਤਰ੍ਹਾਂ ਜਿਹੜੀਆਂ ਪਾਣੀ ਦੇ ਮਸਲੇ ਲੈ ਕੇ ਚਰਚਾਵਾਂ ਜਿਹੜੀਆਂ ਲਗਾਤਾਰ ਚੱਲਦੀਆਂ ਰਹਿਣਗੀਆਂ? ਕੀ ਗੱਲਾਂ ਬਾਤਾਂ ਹੋਈਆਂ ਨੇ, ਕੀ ਮਤੇ ਪਾਸ ਕੀਤੇ ਗਏ ਨੇ, ਇਹ ਸਾਰੀ ਅਸੀਂ ਤੁਹਾਨੂੰ ਜਾਣਕਾਰੀ ਜਿਹੜੀ ਹੈ Bolda Punjab ਦੇ ਵਿੱਚ ਸਾਂਝੀ ਕਰਾਂਗੇ। ਤੇ ਅੱਜ ਇਸ ਦੇ ਨਾਲ ਹੀ ਗੱਲ ਕਰਾਂਗੇ ਪਾਣੀਆਂ ਦੇ ਮਸਲੇ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਜਿਹੜੀ ਹੈ ਸੁਣਵਾਈ ਹੋਈ ਹੈ, ਹਾਈ ਕੋਰਟ ਦੇ ਵਿੱਚ ਕੀ ਫੈਸਲਾ ਆਇਆ, ਇਹ ਸਾਰੀ ਜਿਹੜੀ ਜਾਣਕਾਰੀ ਹੈ ਮੇਰੇ ਨਾਲ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਵਿਸਤਾਰਪੂਰਵਕ ਸਾਂਝੀ ਕਰਨਗੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਰੁਪਾਣਾ ਜੀ, ਅੱਜ ਕਹਿੰਦੇ ਪਾਣੀਆਂ ਦਾ ਮਸਲਾ ਬੜਾ ਪੰਜਾਬ ਦੇ ਵਿੱਚ ਚੱਲ ਰਿਹਾ, ਹਰਿਆਣਾ ਵੀ ਵਾਰ ਕਰ ਰਿਹਾ ਤੇ ਪੰਜਾਬ ਵੀ ਵਾਰ ਕਰ ਰਿਹਾ। ਅੱਜ ਇਜਲਾਸ ਦੇ ਵਿੱਚ ਕੀ, ਸਦਨ ਦੇ ਵਿੱਚ ਕੀ ਹੋਇਆ ਕੀ ਹੈ?
ਇਹ ਦੇਖੋ ਅਮਰਜੀਤ, ਗੱਲ ਇਹ ਹੈ ਵੀ ਅੱਜ ਜਿਹੜਾ ਪੰਜਾਬ ਸਰਕਾਰ ਨੇ, ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਇੱਕ ਦਿਨ ਦਾ ਜਿਹੜਾ ਜਨਰਲ ਇਜਲਾਸ ਵਿਧਾਨ ਸਭਾ ਦਾ ਬੁਲਾਇਆ ਸੀਗਾ ਤੇ ਉਹਦੇ ਚ ਬੜੀ ਲੰਬੀ ਚੌੜੀਆਂ ਜਿਹੜੀਆਂ ਬਹਿਸ ਹੋਈ ਹੈ। ਹਰ ਇੱਕ ਪਾਰਟੀ ਨੇ ਆਪਣਾ ਪੱਖ ਰੱਖਿਆ, ਐਮਐਲਏ ਨੇ ਆਪਣਾ ਪੱਖ ਰੱਖਿਆ ਤੇ ਸਾਰੇ ਸਮੁੱਚੇ ਵਿਧਾਇਕ ਦਲ ਜਿਹੜੇ ਹੈਗੇ ਆ, ਕਾਂਗਰਸ, ਆਮ ਆਦਮੀ ਪਾਰਟੀ ਜਾਂ ਅਕਾਲੀ ਦਲ, ਬੀਜੇਪੀ ਜਿਹੜੇ, ਉਹਨਾਂ ਨੇ ਇੱਕ ਸੁਰ ਦੇ ਵਿੱਚ ਕਿਹਾ ਕਿ ਪੰਜਾਬ ਕੋਲ ਵਾਧੂ ਪਾਣੀ ਨਹੀਂ ਹੈ।
ਹੂੰ
ਤੇ ਇਹਦੇ ਨਾਲ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਇੱਕ ਹਾਈ ਕੋਰਟ 'ਚ ਵੀ ਸੁਣਵਾਈ ਹੋਈ ਹੈ। ਹਾਈ ਕੋਰਟ ਦੇ ਵਿੱਚ ਦੋ ਪੀਆਈਐਲ ਸੀ, ਦੋਨੋਂ ਪੀਆਈਐਲ ਪਾਣੀ ਦੇ ਮਸਲੇ ਨੂੰ ਲੈ ਕੇ ਸੀ, ਰਾਜਸਥਾਨ ਤੋਂ ਤੇ ਹਰਿਆਣਾ ਤੋਂ।
ਹੂੰ
ਉਹਨਾਂ ਦੇ ਵਿੱਚ ਦੋ ਮੰਗਾਂ ਕੀਤੀਆਂ ਸੀ, ਜਿਹੜੀਆਂ ਪੀਆਈਐਲ ਦੇ ਵਿੱਚ ਦੋ ਮੇਨ ਮੰਗਾਂ ਸੀ। ਉਹਦੇ 'ਚ ਇੱਕ ਤਾਂ ਇਹ ਗੱਲ ਕਹੀ ਸੀ ਕਿ BBMB ਦੇ ਉੱਪਰ ਪੰਜਾਬ ਸਰਕਾਰ ਨੇ ਆਪਣੇ ਪੰਜਾਬ ਪੁਲਿਸ ਦੇ ਮੁਲਾਜ਼ਮ ਤਾਇਨਾਤ ਕੀਤੇ ਹੋਏ ਨੇ, ਬੇਵਜ੍ਹਾ ਤਾਇਨਾਤ ਕੀਤੇ ਹੋਏ ਨੇ, ਕੋਈ ਤੁਕ ਨਹੀਂ ਬਣਦੀ। ਉਹਨਾਂ ਦੇ ਕਰਕੇ, ਉੱਥੇ ਤਾਇਨਾਤੀ ਦੇ ਕਰਕੇ ਜਿਹੜੇ ਪਾਣੀ ਦੇ ਗੇਟ ਆ, ਫਲੱਡ ਗੇਟ, ਉਹ ਬੰਦ ਕੀਤੇ ਹੋਏ ਆ ਤੇ ਜਿਹੜਾ ਵੀ ਪਾਣੀ ਹਰਿਆਣਾ ਨੂੰ ਦੇਣ ਲਈ BBMB ਨੇ ਮੀਟਿੰਗ 'ਚ ਮਤਾ ਪਾਸ ਕੀਤਾ ਸੀ, ਉਹ ਪਾਣੀ ਇੱਕ ਹਫ਼ਤੇ ਅੰਦਰ ਰਿਲੀਜ਼ ਕਰਨਾ ਸੀ ਤੇ ਪਾਣੀ ਰਿਲੀਜ਼ ਕਰਨ ਦੇ ਲਈ BBMB ਨੂੰ ਦਿੱਕਤ ਆ ਰਹੀ ਹੈ।
ਹੂੰ
ਇਸ ਕਰਕੇ ਉਹ ਜਿਹੜੇ ਮੁਲਾਜ਼ਮ ਤਾਇਨਾਤ ਕੀਤੇ ਨੇ ਪੰਜਾਬ ਪੁਲਿਸ ਦੇ, ਉਹਨਾਂ ਨੂੰ ਉੱਥੋਂ ਹਟਾਇਆ ਜਾਵੇ। ਦੂਜੀ ਮੰਗ ਉਹਨਾਂ ਦੀ ਜਿਹੜੀ ਇੱਕ ਹੋਰ ਸੀਗੀ, ਉਹ ਵੀ ਪਾਣੀ ਦੇ ਮਸਲੇ ਨੂੰ ਲੈ ਕੇ ਸੀਗੀ। ਤਾਂ ਦੋਨੇ ਮੰਗਾਂ ਨੂੰ ਲੈ ਕੇ ਹਾਈ ਕੋਰਟ 'ਚ ਸੁਣਵਾਈ ਹੋਈ।
ਅੱਜ ਪੰਜਾਬ ਸਰਕਾਰ ਨੇ ਗੱਲ ਕਹੀ ਆ ਕਿ ਹਾਲ ਦੀ ਘੜੀ ਅੱਜ ਸਾਡੇ ਕੋਲ ਸਮਾਂ ਨਹੀਂ ਹੈ, ਕਿਉਂਕਿ S Y L ਦਾ ਮਸਲਾ ਜਿਹੜਾ ਉਹ ਵੀ ਸੁਪਰੀਮ ਕੋਰਟ ਸੁਣਵਾਈ ਚੱਲ ਰਹੀ ਹੈ। ਇਸ ਕਰਕੇ ਕੱਲ ਦੁਪਹਿਰ ਤਿੰਨ ਵਜੇ ਤੱਕ ਜਿਹੜਾ ਇਸ ਦੀ ਮੁੜ ਸੁਣਵਾਈ ਹੋਏਗੀ। ਪੰਜਾਬ ਸਰਕਾਰ, ਹਰਿਆਣਾ ਸਰਕਾਰ, ਹਿਮਾਚਲ ਸਰਕਾਰ, ਰਾਜਸਥਾਨ ਸਰਕਾਰ ਤੇ B B M B, ਜਿਹੜੇ ਤਿੰਨੋਂ ਚਾਰੇ ਵਿਭਾਗ ਸਰਕਾਰਾਂ ਨੇ, ਉਹ ਇਸ ਮਾਮਲੇ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਕੱਲ ਤਿੰਨ ਵਜੇ ਤੱਕ ਜਿਹੜੀ ਆਪਣੇ ਜਿਹੜੇ ਜਿਹੜਾ ਉਹਨਾਂ ਨੋਟਿਸ ਭੇਜਿਆ ਉਹਦਾ ਜਵਾਬ ਦਾਇਰਾ ਜਿਹੜਾ ਉਹ ਕਰਨਗੀਆਂ। ਉਸ ਤੋਂ ਬਾਅਦ ਹਾਈ ਕੋਰਟ ਮਾਨਯੋਗ ਅਦਾਲਤ ਕੀ ਫੈਸਲਾ ਦਿੰਦੀ ਹੈ ਉਹ ਉਸ ਤੋਂ ਬਾਅਦ ਆਊਗਾ।
ਹੂੰ
ਅਗਲੀ ਗੱਲ ਤੁਸੀਂ ਕੀਤੀ ਹੈ ਜਿਹੜਾ ਇਜਲਾਸ ਅੱਜ ਵਿਧਾਨ ਸਭਾ ਦਾ ਹੋਇਆ।
ਹਾਂ ਰਵਾਣਾ ਜੀ, ਇਹਦੇ ਨਾਲ ਹੀ ਆਪਾਂ ਥੋੜੀ ਜਾਣਕਾਰੀ ਐਡ ਕਰ ਦਈਏ। ਕਹਿੰਦੇ ਕੁਝ ਮਤੇ ਵੀ ਜਿਹੜੇ ਨੇ ਪਾਸ ਕੀਤੇ ਗਏ ਨੇ ਪਾਣੀਆਂ ਦੇ ਮਸਲੇ ਨੂੰ ਲੈ ਕੇ। ਪੰਜਾਬ ਸਰਕਾਰ ਨੇ ਜਿਹੜਾ ਇਜਲਾਸ ਬੁਲਾਇਆ ਸੀ, ਸਾਰਿਆਂ ਦੇ ਰਾਏ ਲਈ, ਮਸ਼ਵਰਾ ਲਈ, ਆਪਣੇ ਵਿਚਾਰ ਜਿਹੜਾ ਉਹਨਾਂ ਨੇ ਸਾਂਝੇ ਕੀਤੇ। ਕੁਝ ਮਤੇ ਜਿਹੜੇ ਸਾਂਝੇ ਕੀਤੇ ਨੇ, ਉਹ ਮਤੇ ਕੀ ਨੇ ਉਹ?
ਦੇਖੋ, ਉਹਦੇ ਚ ਇਹੀ ਆ ਵੀ ਇੱਕ ਤਾਂ ਸਾਡੇ ਕੋਲ ਪਾਣੀ ਨਹੀਂ ਹੈ, ਲੰਬੇ ਸਮੇਂ ਤੋਂ ਤਾਂ ਅਸੀਂ ਕਹਿੰਦੇ ਆ ਰਹੇ ਹਾਂ।
ਹੂੰ
ਅੱਜ ਵਿਧਾਨ ਸਭਾ ਦੇ ਵਿੱਚ ਵੀ ਸੈਸ਼ਨ ਦੇ ਵਿੱਚ ਜਿਹੜਾ ਇੱਕ ਮੁੱਠ ਹੋ ਕੇ ਸਾਰੀਆਂ ਪਾਰਟੀਆਂ ਨੇ ਗੱਲ ਕਹਿਤੀ ਕਿ ਸਾਡੇ ਕੋਲ ਪਾਣੀ ਨਹੀਂ।
ਹੂੰ
ਦੂਜਾ ਜਿਹੜਾ B B M B ਦਾ ਜਿਹੜਾ ਉਹਨਾਂ ਨੇ ਪਾਣੀ ਰਿਲੀਜ਼ਿੰਗ ਦਾ ਮਤਾ ਪਾਇਆ, ਉਹਨੂੰ ਮੁੱਢੋਂ ਰੱਦ ਕਰਤਾ। ਉਸ ਤੋਂ ਬਾਅਦ ਇੱਕ ਪਾਣੀ ਜਿੰਨਾ ਕੋਟਾ ਬਣਦਾ ਓਨਾ ਰਿਲੀਜ਼ ਕਰਨਾ, ਕੋਟੇ ਤੋਂ ਵੱਧ ਸਾਡੇ ਕੋਲ ਕੋਈ ਪਾਣੀ ਨਹੀਂ ਹੈ।
ਹੂੰ ਨਹੀਂ ਹੈ।
ਪਾਣੀਆਂ ਦੇ ਮਸਲੇ ਨੂੰ ਲੈ ਕੇ ਪੰਜਾਬ ਬੇਸ਼ੱਕ ਮੋਹਰੀ ਸੂਬਾ ਹੈ, ਪੰਜਾਬ ਦਾ ਪਾਣੀ ਸਭ ਤੋਂ ਪਹਿਲਾਂ ਜਿਹੜਾ ਹੱਕ ਹੈ ਰਿਪੇਰੀਅਨ ਸਿਧਾਂਤ ਕੋ ਪੰਜਾਬ ਦਾ ਬਣਦਾ। ਜਦੋਂ ਪੰਜਾਬ ਦੇ ਆਪਣੇ ਡੈਮ ਹੁਣ ਤੱਕ ਅੱਧ ਤੋਂ ਪੰਜਾਹ ਪਰਸੈਂਟ ਤੋਂ ਵੱਧ ਜਿਹੜੇ ਤਿੰਨੇ ਡੈਮ ਨੇ ਉਸ ਜਿਹੜਾ ਪਾਣੀ ਹੈ ਉਹਨਾਂ ਦੇ ਵਿੱਚ ਘੱਟ ਹੈ, ਕਿਸੇ ਦੇ ਵਿੱਚ ਬਿਲਕੁਲ ਕਿਸੇ ਦੇ ਵਿੱਚ ਬਾਰਾਂ, ਕਿਸੇ ਦੇ ਵਿੱਚ ਪੱਚੀ ਜਾਂ ਕਿਸੇ ਦੇ ਵਿੱਚ ਤੇਰਾਂ, ਬਲਕਿ ਪੰਜਾਹ ਪਰਸੈਂਟ ਤੋਂ ਵੱਧ ਜਿਹੜਾ ਪਾਣੀ ਹੈ ਡੈਮਾਂ ਦੇ ਵਿੱਚ ਇਸ ਸਮੇਂ ਡੈਮ ਸੁੱਕੇ ਤੇ ਸੁੱਕਣ ਦੇ ਉੱਪਰ ਜਿਹੜਾ ਕਿਨਾਰੇ ਆਏ ਪਏ ਆ।
ਹੂੰ ਹਾਂ, ਹਰਜੋਤ ਬੈਂਸ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ। ਬਿਲਕੁਲ। ਹੂੰ ਬਿਲਕੁਲ।
ਬੇਸ਼ੱਕ ਇਸ ਵਾਰ ਮੌਸਮ ਸਾਫ਼ ਚੱਲ ਰਿਹਾ, ਬਾਰਿਸ਼ ਦਾ ਸਮਾਂ, ਪਰ ਗੱਲ ਇਹ ਹੈ ਵੀ ਜੇ ਤਾਂ ਬਾਰਿਸ਼ ਦਾ ਸਮਾਂ ਫਿਰ ਤਾਂ ਸਾਰਿਆਂ ਲਈ ਹੈ, ਜੇ ਹਰਿਆਣੇ ਲਈ ਹੈ ਵੀ ਰਾਜਸਥਾਨ ਵੀ ਲਈ ਹੈ, ਫਿਰ ਤਾਂ ਉਹ ਕਹਿ ਦੇਣਗੇ ਸਾਨੂੰ ਪਾਣੀ ਨਹੀਂ ਚਾਹੀਦਾ, ਸਾਡਾ ਪਾਣੀ ਪੂਰਾ ਹੋ ਗਿਆ।
ਹਾਂ, ਨਹੀਂ ਚਾਹੀਦਾ। ਬਿਲਕੁਲ ਬਿਲਕੁਲ
ਜਦੋਂ ਬਾਰਿਸ਼ਾਂ ਦੇ ਵਿੱਚ ਵੀ, ਜਿਵੇਂ ਹੁਣ ਬਾਰਿਸ਼ ਆਪਾਂ ਦੋ ਤਿੰਨ ਦਿਨ ਤੋਂ ਮੌਸਮ ਚੱਲ ਰਿਹਾ, ਹਜੇ ਵੀ ਜਿਹੜਾ ਮੌਸਮ ਵਿਭਾਗ ਨੇ ਕਿਹਾ ਹੋਇਆ ਕਿ ਬਾਰਿਸ਼ਾਂ ਜਿਹੜੀਆਂ ਹਲੇ ਪੈਣੀਆਂ ਨੇ, ਤਾਂ ਜੇਕਰ ਅਜੇ ਵੀ ਉਹ ਕਹਿੰਦੇ ਨੇ ਵੀ ਪਾਣੀ ਚਾਹੀਦਾ, ਸਾਡੇ ਕੋਲ ਪਾਣੀ ਨਹੀਂ ਹੈਗਾ, ਤੇ ਫਿਰ ਪਾਣੀ ਤਾਂ ਪੰਜਾਬ ਨੂੰ ਵੀ ਚਾਹੀਦਾ।
ਚਾਹੀਦਾ, ਬਿਲਕੁਲ।
ਠੀਕ ਹੈ, ਇਸ ਮਾਮਲੇ ਤੇ ਮੁੱਖ ਮੰਤਰੀ ਪੰਜਾਬ ਵੀ ਬੋਲਿਆ, ਉਹਨਾਂ ਨੇ ਕੀ ਕਿਹਾ, ਤੇ ਨਾਲ ਹੀ ਜਿਹੜਾ ਤੁਸੀਂ ਗੱਲ ਕੀਤੀ ਹੈ ਕਿ ਹਰਜੋਤ ਬੈਂਸ, ਉਹਨਾਂ ਨੇ ਬੜਾ ਜਿਹੜਾ ਤਕਨੀਕੀ ਪੱਖ ਰੱਖਿਆ ਹੈਗਾ, ਕਿਹੜੇ ਕਿਹੜੇ ਡੈਮ ਕਿੰਨੇ ਖਾਲੀ ਹੈ, ਉਹ ਵੀ ਆਪਾਂ ਦਰਸ਼ਕਾਂ ਨੂੰ ਇੱਕ ਵਾਰ ਸੁਣਾਉਂਦੇ ਹਾਂ ਕਿ ਉਹਨਾਂ ਨੇ ਕਿਹਾ ਕੀ ਹੈ।
ਹਾਂ ਵੀ ਕਿਹੜੇ ਕਿਹੜੇ ਡੈਮ ਖਾਲੀ ਪਏ।
ਅਸੀਂ ਕੋਈ ਕਿਸੇ ਦਾ ਹੱਕ ਨਹੀਂ ਮਾਰਿਆ। ਮੇਰੇ ਕੋਲੇ ਡਾਟਾ ਪਿਆ ਜੀ। ਹਜੇ ਤੱਕ ਪੰਜਾਬ ਜਿਹੜਾ ਹੈ ਉਹ ਕਦੇ ਵੀ ਚੌਦਾਂ ਪੰਦਰਾਂ ਚ ਸੱਤਰ ਪਰਸੈਂਟ ਯੂਜ਼ ਕੀਤਾ ਸੀਗਾ ਜੀ ਪੰਜਾਬ ਨੇ, ਪੰਦਰਾਂ ਸੋਲਾਂ ਚ ਛਿਹੱਤਰ, ਫਿਰ ਅਗਲੇ ਸਾਲ ਸਤਾਸੀ, ਚੁਰਾਸੀ, ਚੌਂਹਠ, ਉਣਹੱਤਰ, ਤਿਰਾਸੀ, ਪਚੱਤਰ, ਨੌ, ਉਣਹੱਤਰ, ਤੇਈ ਚੌਵੀ ਚ ਚੁਰਾਸੀ, ਚੌਵੀ ਪੱਚੀ ਚ ਇਕਾਨਵੇਂ ਜੀ। ਹੁਣ ਨੱਬੇ ਪਾਰ ਕਰਿਆ ਸੀ।
ਇਹੀ ਆ ਆ ਜਿਹੜੇ ਫਿਗਰਾਂ ਨੇ ਨਾ, ਇਹਨਾਂ ਨੇ ਉਹਨਾਂ ਦੀਆਂ ਆਦਤਾਂ ਵਿਗਾੜੀਆਂ ਹੋਈਆਂ ਜੀ। ਉਹਨਾਂ ਕੋਲੇ ਹੋਰ ਕੋਈ ਅੰਕੜਾ ਨਹੀਂ, ਸਿੱਧਾ ਹੀ ਕਹੀ ਜਾਂਦੇ ਨੇ ਪਹਿਲਾਂ ਤਾਂ ਕਦੇ ਪ੍ਰੋਬਲਮ ਨਹੀਂ ਆਈ, ਦਸ ਪੰਦਰਾਂ ਸਾਲ ਪਹਿਲਾਂ ਸਾਨੂੰ ਇਹੀ ਮਿਲ ਜਾਂਦਾ ਹੁੰਦਾ ਸੀ। ਮਿਲਣਾ ਹੀ ਆ ਹੁਣ ਜਦੋਂ ਕਿਸੇ ਦੇ ਖੇਤਾਂ ਨੂੰ ਨਹਿਰ ਕੱਢ ਦੋਗੇ ਤੁਸੀਂ, ਜਿਹ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ, ਸਿੱਧੀ ਖੇਤ 'ਚ ਨਹਿਰ ਖਤਮ ਹੁੰਦੀ ਹੈ। ਉਹ ਕਹਿੰਦਾ ਠੀਕ ਹੈ ਲੈ ਜਾ, ਬਾਕੀ ਲੈ ਜਾ ਤੂੰ, ਮੈਂ ਕੀ ਕਰ, ਲੋਕਾਂ ਦਾ ਕੀ ਹੈ, ਉਹਨਾਂ ਨੂੰ ਤਾਂ ਬਾਅਦ 'ਚ ਕਹਿ ਲਾਂਗੇ, ਵੋਟਾਂ ਵੇਲੇ ਕਹਿ ਲਾਂਗੇ ਵੀ ਕੁਰਬਾਨੀਆਂ ਵਾਸਤੇ ਤਿਆਰ ਰਹੋ, ਪਾਣੀਆਂ ਵਾਸਤੇ। ਖੇਤਾਂ 'ਚ ਨਹਿਰਾਂ ਮੁੱਕਦੀਆਂ, ਉਹਨਾਂ ਨੂੰ ਮੋਗਿਆਂ ਦਾ ਕੀ ਪਤਾ ਜੀ। ਦੂਜੇ ਮਹਿਲਾਂ ਵਾਲੇ ਸੀ ਜਿਨ੍ਹਾਂ ਦੀਆਂ ਟੂਟੀਆਂ ਸੋਨੇ ਦੀਆਂ ਹੁਣ, ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ ਜੀ ਜਾਂ ਨੱਕਾ ਕੀ ਹੁੰਦਾ ਜੀ। ਗੈਰ ਜ਼ਿੰਮੇਵਾਰਾਨਾ ਰੋਲ ਨਿਭਾਏ ਨੇ ਸਾਡੇ ਜਿਹੜੇ ਲੀਡਰ ਸੀਗੇ ਪੁਰਾਣੇ, ਜਿਨ੍ਹਾਂ ਨੂੰ ਅਸੀਂ ਅੱਗੇ ਲਾਇਆ। ਔਰ ਹਰਿਆਣਾ ਕਦੇ ਵੀ ਨੱਬੇ ਤੋਂ ਘਟਿਆ ਹੀ ਨਹੀਂ। ਇੱਕ ਸੌ ਚਾਰ, ਇੱਕ ਸੌ ਦੋ, ਇੱਕ ਸੌ ਦਸ, ਇੱਕ ਸੌ ਦੋ, ਨੜਿੰਨਵੇਂ ਇੱਕ ਵਾਰੀ ਆਇਆ, ਨੜਿੰਨਵੇਂ, ਇੱਕ ਸੌ ਨੌ, ਇੱਕ ਸੌ ਦਸ, ਇੱਕ ਸੌ ਪੰਜ, ਇੱਕ ਸੌ ਬਾਰਾਂ, ਇੱਕ ਸੌ ਚਾਰ, ਇੱਕ ਸੌ ਚਾਰ, ਇੱਕ ਸੌ ਚਾਰ। ਹਾਂ, ਹੁਣ ਵੀ ਇੱਕ ਸੌ ਚਾਰ ਵਰਤੀ ਬੈਠੇ ਹੋ। ਇੱਕ ਅਸੀਂ ਉਹਨਾਂ ਨੂੰ ਇਹ ਨਹੀਂ ਆ ਕਿ ਇੱਕਦਮ ਅਸੀਂ ਇਹ ਕਹਤਾ ਵੀ ਤੁਹਾਨੂੰ ਨਹੀਂ ਪਾਣੀ ਦਿੰਦੇ। ਛੇ ਚਿੱਠੀਆਂ ਲਿਖੀਆਂ, ਹਰੇਕ ਮਹੀਨੇ BBMB ਦੀ ਬੈਠਕ ਹੁੰਦੀ ਹੈ, ਛੇ ਚਿੱਠੀਆਂ ਲਿਖੀਆਂ, ਤੁਸੀਂ ਛੇ ਮਹੀਨਿਆਂ ਬਾਅਦ ਪਛਤਾਓਗੇ, ਤੁਸੀਂ ਪਾਣੀ ਵੱਧ ਵਰਤ ਰਹੇ ਹੋ, ਤੁਹਾਡਾ ਮੁੱਕ ਜੂਗਾ, ਪਹਿਲਾਂ ਅਸੀਂ ਦੇਣਾ ਨਹੀਂ ਤੁਹਾਨੂੰ। ਛੇ ਮਹੀਨੇ ਪਹਿਲਾਂ ਰਿਮਾਈਂਡਰ ਦਿੰਦੇ ਰਹੇ, ਨਹੀਂ ਮੰਨੇ, ਕਹਿੰਦੇ ਪਹਿਲਾਂ ਵਾਂਗੂ ਮਿਲ ਜੂਗਾ ਸਾਨੂੰ, ਕੁਝ ਨਹੀਂ ਹੁੰਦਾ। ਮੈਂ ਕਿਹਾ ਪਹਿਲਾਂ ਵਾਲਾ ਕੰਮ ਨਹੀਂ ਰਿਹਾ ਫਿਰ, ਹੁਣ ਸਾਡਾ ਆਪਦਾ ਹੀ ਪਾਣੀ ਪੂਰਾ ਨਹੀਂ ਹੋ ਰਿਹਾ ਜੀ, ਕੀ ਕਰੀਏ। ਪੌਂਗ ਡੈਮ ਤੇਤੀ ਫੁੱਟ ਥੱਲੇ ਹੈ ਜੀ, ਭਾਖੜਾ ਬਾਰਾਂ ਤੇਰਾਂ ਫੁੱਟ ਥੱਲੇ ਫਿਰਦੀ ਹੈ, ਰਣਜੀਤ ਸਾਗਰ ਦੋ ਮੀਟਰ ਥੱਲੇ ਫਿਰਦਾ, ਪੰਜਾਹ ਪਚਵੰਜਾ ਫੁੱਟ ਤਾਂ ਸਾਡੇ ਤਿੰਨੇ ਡੈਮ ਹੀ ਥੱਲੇ ਫਿਰਦੇ ਆ ਜੀ। ਕਿੱਥੋਂ ਦੇ ਦਈਏ ਜੀ ਇਹਨਾਂ ਨੂੰ ਪਾਣੀ? ਚਲੋ ਮਾਨਵਤਾ ਦੇ ਆਧਾਰ ਤੇ ਕਹਿੰਦੇ ਆਬਾਦੀ ਮੁਤਾਬਕ ਤਾਂ ਸਤਾਰਾਂ ਸੌ ਕਿਊਸਿਕ ਹੀ ਬਣਦਾ। ਕਹਿੰਦੇ ਜੀ ਹਜ਼ਾਰ ਕੁ ਦਿੱਲੀ ਦਾ, ਸਤਾਈ ਸੌ। ਕਹਿੰਦੇ ਜੀ ਥੋੜਾ ਜਿਹਾ ਛੇ ਸੱਤ ਸੌ ਪਸ਼ੂਆਂ ਦਾ ਵੀ ਦੇ ਦਿਓ, ਚਲੋ ਠੀਕ ਹੈ ਜੀ, ਚੌਂਤੀ ਸੌ। ਛੇ ਸੌ ਅੱਸੀ ਕਿਊਸਿਕ ਕਹਿੰਦੇ ਜੀ ਲਾਸ। ਉਹ ਮੈਂ ਕਿਹਾ ਹੁਣ ਤਾਂ ਸਾਂਭ ਲਓ, ਹੁਣ ਵੀ ਲਾਸ ਛੇ ਸੌ ਅੱਸੀ, ਬੂੰਦ ਬੂੰਦ ਨੂੰ ਤਰਸੀ ਜਾਂਦੇ ਹੋ ਤੇ ਨਾਲੇ ਲਾਸ ਵੀ ਛੇ ਸੌ ਅੱਸੀ ਪਾ ਰਹੇ ਹੋ। ਅਸੀਂ ਕਿਹਾ ਚੱਲ ਲਾਸ ਵੀ ਦੇ ਦਿੰਦੇ, ਚਾਰ ਹਜ਼ਾਰ ਕਰ ਭੇਜਤਾ ਜੀ, ਚਾਰ ਹਜ਼ਾਰ ਜਾ ਰਿਹਾ ਹੈ ਹਿਊਮਨਟੇਰੀਅਨ ਗਰਾਊਂਡ ਤੇ। ਧੰਨਵਾਦ ਕਰਨ ਦੀ ਬਜਾਏ ਰਾਤੋਂ ਰਾਤ BBMB ਦੀ ਬੈਠਕ ਬੁਲਾ ਕੇ ਚੇਅਰਮੈਨ ਬਦਲ ਕੇ ਲਓ ਜੀ ਦਿਓ ਪਚਾਸੀ ਸੌ, ਤੁਰ ਪਏ ਨੰਗਲ ਵੱਲ ਨੂੰ ਨੱਕਾ ਵੱਢਣ। ਮੈਂ ਕਿਹਾ ਆਇਓ ਫਿਰ, ਕਿਹੜਾ ਆਉਂਦਾ ਇੱਥੇ ਪਾਣੀ ਵਾਸਤੇ ਤਾਂ ਅਸੀਂ ਤਰਸੀ ਜਾਂਦੇ ਆ, ਤੁਹਾਡਾ ਪਾਣੀ ਧੱਕੇ ਨਾਲ ਲਓਗੇ, ਇਹ ਤਰੀਕਾ ਕੋਈ ਲੈਣ ਦਾ? ਪਾਣੀ ਪਾਣੀ ਲੈਣ ਦਾ ਤਰੀਕਾ ਹੈ ਕੋਈ? ਕਿ BBMB ਦੀ ਬੈਠਕ ਹੋ ਗਈ ਜੀ, ਲਓ ਜੀ ਰਾਜਸਥਾਨ ਨੇ ਵੋਟ ਪਾਤੀ ਹੱਕ 'ਚ, ਉੱਥੇ ਬੀਜੇਪੀ ਸਰਕਾਰ ਹੈ। ਹਰਿਆਣਾ ਨੇ ਪਾਤੀ ਜੀ ਦੋ, ਪੰਜਾਬ ਕੱਲਾ ਰਹਿ ਗਿਆ ਜੀ, ਹਿਮਾਚਲ ਕਹਿੰਦਾ ਮੈਂ ਵੋਟ ਨਹੀਂ ਪਾਉਂਦਾ। ਕੀ ਗੱਲ ਬਾਜਵਾ ਸਾਹਿਬ, ਪੁੱਛੋ ਫਿਰ ਉਹਨਾਂ ਨੂੰ, ਆਪਣੇ ਤਹਾਂ ਵਾਲਿਆਂ ਨੂੰ, ਵੋਟ ਕਿਉਂ ਨਹੀਂ ਪਾਈ? ਵੋਟ ਕਿਉਂ ਨਹੀਂ ਪਾਈ? ਹਿਮਾਚਲ ਨੇ ਵੋਟ ਕਿਉਂ ਨਹੀਂ ਪਾਈ? ਚੁੱਪ ਰਹਿਣਾ ਵੀ ਅੱਧੀ ਹਮਾਇਤ ਹੁੰਦੀ ਹੈ। ਕੀ ਮੈਂ ਕਿ ਸਾਡੇ ਕਹੇ ਤੇ ਪਾਉਂਗੇ? ਨਿੱਕੇ ਉੱਥੇ ਉੱਥੇ ਜਦੋਂ ਕਿਹਾ, ਜਦੋਂ ਸਾਡੇ ਉੱਥੇ ਅਫਸਰ ਸੀਗੇ ਤੇ ਹਿਮਾਚਲ ਨੇ ਵੋਟ ਕਿਉਂ ਨਹੀਂ ਪਾਈ? ਅੱਜ ਕੱਲ ਅਸੀਂ ਬਹੁਤ ਰਵਾਇਤੀ ਹੋ ਗਏ, ਸੁਣ ਕੇ ਬਾਜਵਾ ਸਾਹਿਬ, ਸੁਣ ਕੇ, ਅੱਜ ਕੱਲ ਅਸੀਂ ਬਹੁਤ ਰਵਾਇਤੀ ਹੋ ਗਏ, ਵਿਰੋਧ ਕਰਨਾ ਭੁੱਲ ਗਏ। ਜਾਂ ਚੁੱਪ ਹੋ ਗਏ ਜਾਂ ਹਮਾਇਤੀ ਹੋ ਗਏ। ਚੁੱਪ ਹੋਣਾ ਵੀ ਤਾਂ ਅੱਧੀ ਹਮਾਇਤੀ ਹੁੰਦੀ ਹੈ। ਤੇ ਅੱਜ ਅੱਜ ਜਿਹੜਾ ਹਾਈ ਕੋਰਟ 'ਚ ਜਿਹੜਾ ਪਾਇਆ ਕੇਸ, ਉਹ ਹਰਿਆਣੇ ਦਾ ਕਾਂਗਰਸੀ ਵੀ ਹੈ। ਕਾਂਗਰਸ ਹਜੇ ਤੱਕ ਨਹੀਂ ਸਪਸ਼ਟ ਕਰ ਪਾ ਰਹੀ ਕਿ ਅਸੀਂ ਕਿੱਧਰ ਹਾਂ ਜੀ। ਅਸੀਂ ਤਾਂ ਹੈਗੇ ਆ ਸਿੱਧੇ ਨਾਲ ਖੜੇ ਆ ਲੋਕਾਂ ਦੇ, ਅਸੀਂ ਤਾਂ ਲੋਕਾਂ ਦੇ ਨਾਲ ਖੜੇ।
ਪੰਜਾਬ ਇੱਕ ਐਗਰੇਰੀਅਨ ਸਟੇਟ ਹੈ, ਸਵਾਏ ਐਗਰੀਕਲਚਰ ਤੋਂ ਸਾਡੇ ਕੋਲ ਕੁਝ ਨਹੀਂ ਹੈ ਤੇ ਐਗਰੀਕਲਚਰ ਟੋਟਲੀ ਪਾਣੀ ਤੇ ਨਿਰਭਰ ਹੈ। ਇਸ ਕਰਕੇ ਪਾਣੀ ਸਾਡੀ ਲਾਈਫਲਾਈਨ ਹੈ। ਸਰ, ਦੋ ਬਹੁਤ ਵੱਡੀਆਂ ਗਲਤੀਆਂ ਮੈਂ ਮੰਨਦਾ, ਮੈਂ ਧੰਨਵਾਦ ਕਰਦਾ ਸਾਰੀ ਆਪੋਜੀਸ਼ਨ ਦਾ ਕਿ ਉਹ ਨਹੀਂ ਅੱਜ ਸਾਥ ਦਿੱਤਾ ਇਸ ਮਤੇ ਦੇ ਉੱਤੇ, ਇਸ ਅਸੀਂ ਜਿਹੜੀ ਲੜਾਈ ਲੜ ਰਹੇ ਹਾਂ। ਪਰ ਦੋ ਜਿਹੜੇ ਤੁਸੀਂ ਕਹਿ ਸਕਦੇ ਹੋ ਨਾ ਮਾਫ ਕਰਨ ਯੋਗ ਗਲਤੀਆਂ, ਪਹਿਲੀਆਂ ਤਾਂ ਉਹ ਸਰ ਜੋ ਲੀਗਲੀ ਹੋਈਆਂ ਜਾਂ ਜਦੋਂ ਜਦੋਂ ਲੋੜ ਸੀ ਕਿ ਪੰਜਾਬ ਦੇ ਹੱਕ ਦੇ ਵਿੱਚ ਅਸੀਂ ਖੜਦੇ, ਅਸੀਂ ਉੱਥੇ ਨਹੀਂ ਖੜੇ। ਅਸੀਂ ਉਹ ਸਮਝੌਤਿਆਂ ਵੇਲੇ ਜਦੋਂ B B M B act, ਜਦੋਂ ਇਹ ਧਾਰਾਵਾਂ ਆਈਆਂ, ਅਸੀਂ ਉਦੋਂ ਨਹੀਂ ਆਵਾਜ਼ ਚੱਕੀ ਤੇ ਅਸੀਂ ਪੰਜਾਬ ਦਾ ਪਾਣੀ ਬਰਬਾਦ ਹੋਣ ਦਿੱਤਾ। ਹਾਂ, ਸਾਡੇ ਸਰ ਇਹਨਾਂ ਪਾਣੀਆਂ ਦੇ ਲਈ, ਇਹਨਾਂ ਨਹਿਰਾਂ ਦੀ ਰੱਖਿਆ ਲਈ ਅਸੀਂ ਸ਼ਹਾਦਤਾਂ ਵੀ ਦਿੱਤੀਆਂ, ਕੁਰਬਾਨੀਆਂ ਵੀ ਕੀਤੀਆਂ। ਪਰ ਸਰ ਦੂਜੀ ਗਲਤੀ ਉਸ ਤੋਂ ਵੀ ਵੱਡੀ ਗਲਤੀ ਹੈ ਸਰ, ਜਿਸ ਤੇ ਅੱਜ ਕੋਈ ਗੱਲ ਨਹੀਂ ਹੋ ਰਹੀ। ਸਰ ਅਸੀਂ, ਮੈਂ ਜਿਵੇਂ ਆਖਿਆ ਕਿ ਖੇਤੀ ਸਾਡੀ ਸਰ ਸਾਹ ਹੈ, ਸਾਡੀ ਆਕਸੀਜਨ ਹੈ। ਪਾਣੀ ਤੋਂ ਬਿਨਾ ਪੰਜਾਬ ਖਤਮ ਹੋ ਜਾਊਗਾ ਸਰ। ਪੰਜਾਬ ਦੇ ਕੋਲ ਨਾ ਕੋਲਾ ਹੈ, ਨਾ ਸੋਨਾ ਹੈ, ਨਾ ਤੇਲ ਹੈ, ਨਾ ਕੁਛ ਹੈ। ਪੰਜਾਬ ਦੇ ਕੋਲ ਸਿਰਫ ਅਤੇ ਸਿਰਫ ਗਰਾਊਂਡ ਵਾਟਰ ਹੈ। ਸਾਡੇ ਨੱਬੇ ਪਰਸੈਂਟ ਸਰ ਬਲਾਕ ਸਭ ਨੂੰ ਪਤਾ ਕਿ ਡਾਰਕ ਜ਼ੋਨ ਹੋ ਗਏ। ਪਰ ਸਰ ਪਿਛਲੇ ਪੰਜਾਹ ਸੱਠ ਸਾਲਾਂ 'ਚ ਪੰਜਾਬ ਦੇ ਨੇ ਇਰੀਗੇਸ਼ਨ ਦੇ ਇਰੀਗੇਸ਼ਨ ਨੈਟਵਰਕ ਦੇ ਉੱਤੇ ਕੋਈ ਕੰਮ ਨਹੀਂ ਕੀਤਾ। ਸਰ ਅੰਕੜੇ ਦੇਖਣ ਕਿ ਅਸੀਂ ਕਦੋਂ ਕਦੋਂ ਕਿੰਨਾ ਕਿੰਨਾ ਪਾਣੀ ਇਸਤੇਮਾਲ ਕਰਦੇ ਸੀ। ਸਰ ਪਾਣੀ ਤਾਂ ਅਸੀਂ ਇਸਤੇਮਾਲ ਕਰਦੇ ਨਹੀਂ ਸੀ, ਅਸੀਂ ਤਾਂ ਆਪਣੇ ਧਰਤੀ ਹੇਠਲਾ ਪਾਣੀ ਯੂਜ਼ ਕਰਦੇ ਰਹੇ, ਕਰਦੇ ਰਹੇ, ਕਰਦੇ ਰਹੇ ਤੇ ਸਿਰਫ ਇੱਕ ਦਿਖਾਵਾ ਦੇਣ ਨੂੰ ਕਦੀ ਇੱਥੇ ਸਮਾਰਟ ਜੀਆਂ ਗੱਲਾਂ ਕਰ ਲੀਆਂ, ਚੱਲ ਪਈ ਜੀ ਫੇਸਬੁੱਕ ਤੇ ਵੀਡੀਓ। ਸਰ ਗਰਾਊਂਡ ਦੀ ਗੱਲ ਕਰੋ ਨਾ ਸਰ। ਆ ਮੈਂ ਆਪਣੇ ਇਲਾਕੇ ਦੀ ਗੱਲ ਕਰਦਾ ਸਰ, ਅੱਜ ਸਾਰਾ ਪੰਜਾਬ ਗੱਲ ਕਰਦਾ। ਜਦੋਂ ਸਰ ਉੱਥੇ ਹੜ੍ਹ ਆਉਂਦੇ ਨਾ, ਫਲੱਡ ਗੇਟ ਸਾਡੇ ਇਲਾਕੇ 'ਚ ਖੋਲੇ ਜਾਂਦੇ ਆ। ਸਾਡਾ ਇਲਾਕਾ ਸਰ, ਸਾਨੂੰ ਘਰ ਬਾਰ ਛੱਡ ਕੇ ਜਾਣਾ ਪੈਂਦਾ ਸਰ। ਆ ਨੋਟ ਕਰੋ ਸਰ ਪਿੰਡਾਂ ਦੇ ਨਾਮ ਸਰ ਜਰਾ। ਸਰ ਕੀਰਤਪੁਰ ਸਾਹਿਬ ਦੇ ਕੋਲ ਇੱਕ ਪਿੰਡ ਹੈ, ਪਿੰਡ ਦਾ ਨਾਮ ਹੈ ਜੀਓਵਾਲ। ਪੰਜਾਹ ਮੀਟਰ ਦੀ ਦੂਰੀ ਹੈ ਸਰ ਭਾਖੜਾ ਮੇਨ ਲਾਈਨ ਤੋਂ, ਪੰਜਾਹ ਮੀਟਰਸ ਪਾਣੀ ਨਹੀਂ ਹੈ ਸਰ। ਸਰ ਨੰਗਲ ਡੈਮ ਤੋਂ ਇੱਕ ਕਿਲੋਮੀਟਰ ਦੇ ਰੇਡੀਅਸ ਦੇ ਪਿੰਡ ਹੈ ਸਰ, ਭਬੌਰ ਸਾਹਿਬ, ਸਵਾਮੀਪੁਰ ਬਾਗ, ਖੇੜਾ, ਬਾਸ, ਪਾਣੀ ਨਹੀਂ ਹੈ ਸਰ। ਸਰ ਸਾਡੇ ਉੱਥੇ ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ ਦੇ ਉੱਪਰਲੇ ਸਰ ਸ਼ਰੀਫ ਭਾਈਚਾਰਾ, ਸਾਡਾ ਚੰਗਰ ਇਲਾਕਾ, ਸਰ, ਤੀਹ ਪੈਂਤੀ ਪਿੰਡ ਹੈ ਸਰ, ਨਾ ਖੇਤੀ ਨੂੰ ਪਾਣੀ, ਨਾ ਪੀਣ ਨੂੰ ਪਾਣੀ, ਪਸ਼ੂਆਂ ਨੂੰ ਲੈ ਕੇ ਸਰ ਗਰਮੀ 'ਚ ਥੱਲੇ ਸਤਲੁਜ ਦਰਿਆ ਤੇ ਆਉਣਾ ਪੈਂਦਾ। ਸਰ, ਇਹ ਭਗਵੰਤ ਮਾਨ ਜੀ ਦੀ ਸਰਕਾਰ ਹੈ ਕਿ ਪਿਛਲੇ ਤਿੰਨ ਸਾਲਾਂ 'ਚ ਸਰ ਅੱਜ ਇਹਨਾਂ ਪਿੰਡਾਂ 'ਚ ਪਾਣੀ ਪਹੁੰਚ ਰਿਹਾ ਸਰ, ਦਸ ਹਜ਼ਾਰ ਕਿੱਲੇ ਨੂੰ ਸਰ ਅੱਜ ਇਹ ਪਾਣੀ ਲੱਗਿਆ। ਸਰ, ਅਸੀਂ ਕਿੱਥੇ ਹਾਂ? ਹਾਂ ਠੀਕ ਹੈ ਜੀ, ਕੀ ਕੀਤਾ ਸਰ ਅਸੀਂ ਪੰਜਾਹ ਸਾਲ? ਅੱਜ ਵੀ ਲੋੜ ਹੈ ਸਰ, ਜਿੱਥੇ ਅਸੀਂ ਸਰ ਇਹ ਲੜਾਈ ਹਰਿਆਣੇ ਦੇ ਖਿਲਾਫ ਲੜ ਰਹੇ ਹਾਂ, ਉੱਥੇ ਸਰ ਸਾਨੂੰ ਇੱਕ ਇੱਕ ਨੂੰ ਤੇ ਇਧਰੋਂ ਵੀ ਇਹ ਸਰ ਤਹਈਆ ਕਰਨਾ ਚਾਹੀਦਾ ਕਿ ਆਪਾਂ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਵੀ ਮੋਟੀਵੇਟ ਕਰੀਏ ਤੇ ਆਪਣਾ ਇਰੀਗੇਸ਼ਨ ਜਿਹੜਾ ਆਪਣਾ ਸਟਰਕਚਰ ਹੈ, ਉਹ ਹਰ ਇੱਕ ਖੇਤ ਤੱਕ ਸਰ ਅਸੀਂ ਇਹ ਪਾਣੀ ਨੂੰ ਲੈ ਕੇ ਜਾਈਏ, ਤਾਂ ਹੀ ਅਸੀਂ ਸਰ ਅਦਾਲਤਾਂ 'ਚ ਕੇਸ ਲੜ ਸਕਦੇ ਹਾਂ।
ਦੇਖੋ ਅਮਰੀਤ, ਗੱਲ ਇਹ ਹੈ ਵੀ ਮੈਨੂੰ ਲੱਗਦਾ ਕਿ ਜਿਹੜਾ ਅੱਜ ਜਨਰਲ ਇਜਲਾਸ ਇੱਕ ਰੋਜ਼ਾ ਜਿਹੜਾ ਵਿਧਾਨ ਸਭਾ ਦਾ ਬੁਲਾਇਆ ਗਿਆ, ਉਹ ਜੇ ਇਸ ਤੋਂ ਪਹਿਲਾਂ ਵੀ ਜਦੋਂ ਡੈਮ ਸੇਫਟੀ ਐਕਟ ਵੀ ਜਿਹੜਾ ਜਦੋਂ ਲਿਆਂਦਾ ਗਿਆ ਸੀ, ਜੇਕਰ ਉਦੋਂ ਹੀ ਉਹਦੀ ਪੂਰੀ ਪੈਰਵਾਈ ਕਰਕੇ ਵਿਧਾਨ ਸਭਾ ਸੈਸ਼ਨ ਬੁਲਾ ਕੇ ਉਹਨੂੰ ਉਦੋਂ ਰੱਦ ਕਰ ਦਿੱਤਾ ਜਾਂਦਾ ਕਿ ਅਸੀਂ ਪੰਜਾਬ ਦੇ ਵਿੱਚ ਉਹਨੂੰ ਲਾਗੂ ਨਹੀਂ ਕਰਨਾ।
ਉਹ ਪਿਛਲੀਆਂ ਸਰਕਾਰਾਂ ਨੇ ਕਰਨਾ ਸੀ ਨਾ।
ਮੈਂ ਕਹਿੰਦਾ ਗੱਲ ਉਹ ਨਹੀਂ, ਦੇਖੋ ਸਰਕਾਰਾਂ ਹੁਣ ਵੀ ਸਾਰੇ ਨਾਲ ਨੇ, ਹੁਣ ਕਾਂਗਰਸ ਵੀ ਨਾਲ ਆ, ਅਕਾਲੀ ਦਲ ਵੀ ਨਾਲ ਆ, ਬੀਜੇਪੀ ਕਹਿੰਦੇ ਅਸੀਂ ਨਾਲ ਆ, ਠੀਕ ਹੈ, ਆਮ ਆਦਮੀ ਪਾਰਟੀ ਦਾ ਹੈ ਹੀ, ਹੁਣ ਤਾਂ ਸਾਰੇ ਕਹਿੰਦੇ ਨਾਲ ਆ।
ਹਾਂ ਵੀ ਗੱਲ ਹਾਂ ਵੀ ਠੀਕ ਆ।
ਜੇਕਰ ਉਦੋਂ ਹੀ ਉਹਦੀ ਪੈਰਵਾਈ ਕੀਤੀ ਹੁੰਦੀ, ਠੀਕ ਹੈ, ਔਰ ਪੁਖਤਾ ਸਬੂਤਾਂ ਦੇ ਨਾਲ ਉਹਦਾ ਜਿਹੜਾ ਪੈਰਵਾਈ ਕਰਕੇ ਚਾਹੇ ਅਦਾਲਤ ਜਾਣਾ ਪੈਂਦਾ, ਚਾਹੇ ਜਿਵੇਂ ਮਰਜ਼ੀ ਹੈ, ਜਾਂ ਵਿਧਾਨ ਸਭਾ ਦੇ ਸੈਸ਼ਨ ਬੁਲਾ ਕੇ ਉਹਨੂੰ ਰੱਦ ਕਰ ਦਿੱਤਾ ਜਾਂਦਾ, ਮੈਨੂੰ ਲੱਗਦਾ ਅੱਜ ਆਹ ਦਿਨ ਦੇਖਣਾ ਨਾ ਪੈਂਦਾ। ਚਲੋ ਫਿਰ ਵੀ ਦੇਰ ਆਏ ਦਰੁਸਤ ਆਏ, ਜੇਕਰ ਸਰਕਾਰ ਨੇ ਗੱਲ ਕਹੀ ਹੈ ਤੇ ਸਾਰੀਆਂ ਪਾਰਟੀਆਂ ਨਾਲ ਆ, ਤੇ ਮੈਨੂੰ ਲੱਗਦਾ ਹਰਿਆਣੇ ਨੂੰ ਹੁਣ ਇਸ ਗੱਲ ਤੋਂ ਪਿੱਛੇ ਹਟ ਜਾਣਾ ਚਾਹੀਦਾ। ਪਰ ਮੈਨੂੰ ਲੱਗਦਾ ਨਹੀਂ ਹਰਿਆਣਾ ਜਿਸ ਹਿਸਾਬ ਨਾਲ ਲੱਗਿਆ, ਕਿਉਂਕਿ ਹਰਿਆਣਾ ਨੂੰ ਇਹ ਲੱਗ ਰਿਹਾ ਕਿ BBMB ਸਾਡੇ ਕੋਲ ਆ। ਬੇਸ਼ੱਕ BBMB ਇਸ ਟਾਈਮ ਸੈਂਟਰ ਕੋਲ ਹੈ, ਪੰਜਾਬ ਦਾ ਅਧਿਕਾਰ ਆ ਬਹੁਤਾ ਹੁਣ ਨਹੀਂ ਹੈਗਾ।
ਹੂੰ
ਪੰਜਾਬ ਪਹਿਲਾਂ ਅਧਿਕਾਰ ਸੀ, ਪਰ ਹੁਣ ਪੰਜਾਬ ਦਾ ਅਧਿਕਾਰ BBMB ਤੇ ਨਹੀਂ ਹੈਗਾ। ਤਾਂ ਇਸ ਕਰਕੇ ਬੀਜੇਪੀ ਨੂੰ ਲੱਗ ਰਿਹਾ ਕਿ ਸੈਂਟਰ 'ਚ ਜਿਹੜੀ ਹੈਗੀ ਹੈ ਸਾਡੀ ਹੈ, ਹਰਿਆਣਾ ਸਾਡੀ ਸਰਕਾਰ ਆ, ਰਾਜਸਥਾਨ ਸਾਡੀ ਸਰਕਾਰ ਹੈ, ਤਿੰਨੋਂ ਸਰਕਾਰਾਂ ਜਿਹੜੀਆਂ ਹੈਗੀਆਂ ਮਿਲ ਕੇ BBMB ਤੇ ਕਬਜ਼ਾ ਕਰ ਰਹੀਆਂ ਨੇ ਤੇ ਕਬਜ਼ਾ ਕੀਤਾ ਵੀ ਹੋਇਆ। ਉਹਨਾਂ ਨੂੰ ਲੱਗਦਾ ਕਿ ਹੁਣ BBMB ਜੋ ਅਸੀਂ ਕਹਤਾ ਹੋ ਜਾਣਾ, ਠੀਕ ਹੈ।
ਉਹ ਜਾਣਾ ਬਿਲਕੁਲ।
ਹੁਣ ਮਸਲਾ ਅਦਾਲਤ ਦੇ ਵਿੱਚ ਹੈਗਾ, ਅਦਾਲਤ ਕੀ ਫੈਸਲਾ ਦਿੰਦੀ ਹੈ ਇਹ ਕੱਲ ਸ਼ਾਮ ਤੱਕ ਮੈਨੂੰ ਲੱਗਦਾ ਕਲੀਅਰ ਹੋ ਜਾਊਗਾ। ਪਰ ਪੰਜਾਬ ਦੇ ਵਿੱਚ ਇੱਕ ਚੰਗੀ ਗੱਲ ਹੈ ਕਿ ਸਾਰੀਆਂ ਪਾਰਟੀਆਂ ਇਕਮੁੱਠ ਹੋ ਕੇ, ਇਕਜੁੱਟ ਹੋ ਕੇ ਇਸ ਜਿਹੜਾ ਮਾਮਲੇ ਦਾ ਵਿਰੋਧ ਕਰ ਰਹੀਆਂ ਨੇ। ਮੈਨੂੰ ਲੱਗਦਾ ਵੀ ਅੱਗੇ ਤੋਂ ਵੀ ਜਿਹੜਾ ਵਿਰੋਧ ਆ ਇਕਮੁੱਠ ਹੋ ਕੇ ਜਿਹੜਾ ਉਹ ਜਾਰੀ ਰਹਿਣਾ ਚਾਹੀਦਾ।
ਠੀਕ ਹੈ ਰਪਾਣਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਪਾਰਟੀਆਂ ਜਿਹੜੀਆਂ ਨੇ ਪਾਣੀਆਂ ਦੇ ਮਸਲੇ ਨੂੰ ਲੈ ਕੇ ਬਿਲਕੁਲ ਇਕਮੁੱਠ ਹੋਣਗੀਆਂ ਤੇ ਨਾਲ ਹੀ ਜਿਹੜਾ ਕੱਲ ਹਾਈ ਕੋਰਟ ਦੇ ਵਿੱਚ ਜਿਹੜਾ ਪਾਣੀਆਂ ਦੇ ਮਸਲੇ ਨੂੰ ਲੈ ਕੇ ਜਿਹੜਾ ਫੈਸਲਾ ਆਵੇਗਾ, ਮੁੜ ਦੁਬਾਰਾ ਜਿਹੜੀ ਰਿਪੋਰਟ ਹੈ Bolda Punjab ਦੇ ਵਿੱਚ ਜਿਹੜੀ ਆ ਨਸ਼ਰ ਕੀਤੀ ਜਾਵੇਗੀ। ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard, find authentic Indian cuisine, or scan Q R code to contact us. Pizza Twist, taste with twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us. Krishan Kumar Covered California Certified Agency Manager who can help you, your family and your small business with health insurance. Call at one eight seven seven, eight three zero, three two seven zero or scan Q R code to call or text.